Khalsa Waheguru ji ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਗੁਰੂ ਸਾਹਿਬ ਕਿਰਪਾ ਕਰਨ, ਆਪ ਸਭ ਨੂੰ ਕੀਰਤਨ ਦੀਆਂ ਅਨਮੋਲ ਦਾਤਾਂ ਬਖਸ਼ਿਸ਼ ਕਰਨ ਜੀ। ਅੱਜ ਆਪਾਂ ਬਹੁਤ ਹੀ ਪਿਆਰਾ ਸ਼ਬਦ ਭਾਈ ਸਾਹਿਬ Bhai Sarabjit Singh Ji Ladi ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਉਹਨਾਂ ਦਾ ਬਹੁਤ ਹੀ ਪਿਆਰਾ ਸ਼ਬਦ ਗਾਇਨ ਕੀਤਾ ਹੋਇਆ, ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੇ ਹਰ ਪ੍ਰਭ ਕੇਰੇ RAM। ਆਪਾਂ ਅੱਜ ਵੀਰਾਂ ਦੇ ਸਕੇਲ ਡੀ ਸ਼ਾਰਪ ਤੋਂ ਅਤੇ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ ਆਪਾਂ ਗਾਇਨ ਕਰਨਾ ਸਿੱਖਾਂਗੇ ਜੀ। ਬੇਨਤੀ ਹੈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਭੈਣਾਂ ਨੂੰ ਬੇਨਤੀ ਹੈ ਵੀਡੀਓ ਨਾਲ ਜੁੜੇ ਰਹਿਣਾ। ਆਪ ਜੀ ਦਾ ਸਕੇਲ ਵੀ ਇਸ ਵੀਡੀਓ ਵਿੱਚ ਦੱਸਾਂਗਾ। ਜਿਹੜੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ ਜੀ ਚੈਨਲ ਨੂੰ। ਆਪ ਜੀ ਦਾ ਬਹੁਤ ਧੰਨਵਾਦ। ਆਓ ਜੀ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਮੈਂ ਗਾ ਦਿੰਨਾ, ਫਿਰ ਆਪ ਜੀ ਨੂੰ ਸਿਖਾਵਾਂਗਾ ਜੀ। ਸਾਰਸਨਾ ਤਨ ਤਨ ਹੈ ਮੇਰੀ ਜਿੰਦੜੀਏ, ਸਾਰਸਨਾ ਤਨ ਤਨ ਹੈ ਮੇਰੀ ਜਿੰਦੜੀਏ, ਗੁਣ ਗਾਵੇ ਹਰ ਪ੍ਰਭ ਕੇਰੇ, ਹਰ ਪ੍ਰਭ ਕੇਰੇ ਰਾਮ। ਗੁਣ ਗਾਵੇ ਹਰ ਪ੍ਰਭ ਕੇਰੇ, ਹਰ ਪ੍ਰਭ ਕੇਰੇ ਰਾਮ। ਸਾਰਸਨਾ ਤਨ ਤਨ ਹੈ ਮੇਰੀ ਜਿੰਦੜੀਏ, ਸਾਰਸਨਾ ਤਨ ਤਨ ਹੈ ਮੇਰੀ ਜਿੰਦੜੀਏ।
ਸੋ ਸੀਸ ਭਲਾ ਪਵਿੱਤਰ ਪਵਨ ਹੈ ਮੇਰੀ ਜਿੰਦੜੀਏ। ਸੋ ਸੀਸ ਭਲਾ ਪਵਿੱਤਰ ਪਵਨ ਹੈ ਮੇਰੀ ਜਿੰਦੜੀਏ, ਜੋ ਜਾਏ ਲਗੇ ਗੁਰ ਪੈਰੇ ਰਾਮ, ਜੋ ਜਾਏ ਲਗੇ ਗੁਰ ਪੈਰੇ ਰਾਮ। ਸਾਰਸਨਾ ਤਨ ਤਨ ਹੈ ਮੇਰੀ ਜਿੰਦੜੀਏ, ਸਾਰਸਨਾ ਤਨ ਤਨ ਹੈ ਮੇਰੀ ਜਿੰਦੜੀਏ। ਤੇ ਸ਼ਰਵਨ ਭਲੇ ਸੋਭਨੀਕ ਹੈ ਮੇਰੀ ਜਿੰਦੜੀਏ। ਤੇ ਸ਼ਰਵਨ ਭਲੇ ਸੋਭਨੀਕ ਹੈ ਮੇਰੀ ਜਿੰਦੜੀਏ, ਹਰ ਕੀਰਤਨ ਸੁਣੇ ਹਰ ਤੇਰੇ ਰਾਮ, ਹਰ ਕੀਰਤਨ ਸੁਣੇ ਹਰ ਤੇਰੇ ਰਾਮ। ਸਾਰਸਨਾ ਤਨ ਤਨ ਹੈ ਮੇਰੀ ਜਿੰਦੜੀਏ, ਸਾਰਸਨਾ ਤਨ ਤਨ ਹੈ ਮੇਰੀ ਆਓ ਜੀ, ਆਪਾਂ ਇਸ ਸ਼ਬਦ ਨੂੰ ਹੁਣ ਆਪਾਂ ਗਾਇਨ ਕਰਨਾ ਸਿੱਖਦੇ ਹਾਂ ਜੀ। ਦੇਖੋ, ਜਿਨ੍ਹਾਂ ਵੀਰਾਂ ਦਾ ਸਕੇਲ ਡੀ ਸ਼ਾਰਪ ਹੈ, ਉਹ ਇੱਥੋਂ ਜਿੱਥੋਂ ਮੈਂ ਗਾਇਆ ਆਪ ਜੀ ਨੇ ਇੱਥੋਂ ਗਾ ਲੈਣਾ। ਜਿਨ੍ਹਾਂ ਦਾ ਸੀ ਸ਼ਾਰਪ ਹੈ, ਪਹਿਲਾ ਕਾਲਾ ਹੈ, ਉਹ ਇੱਥੋਂ ਸਾ ਤੋਂ ਪਾ ਤੋਂ। ਇੱਕ ਵਾਰੀ ਮੈਂ ਆਪ ਜੀ ਨੂੰ ਅਸਥਾਈ ਅੰਤਰਾ ਵਜਾ ਕੇ ਦੱਸ ਦਾਂਗਾ। ਵੀਰਾਂ ਨੂੰ ਬੇਨਤੀ, ਆਪ ਜੀ ਨੇ ਉੱਥੋਂ ਕਰ ਲੈਣਾ। ਮਤਲਬ ਪਹਿਲੇ ਕਾਲੇ ਦੀ ਵੀਡੀਓ, ਦੂਜੇ ਕਾਲੇ ਦੀ ਵੀਡੀਓ, ਚੌਥੇ ਦੀ, ਤਿੰਨ ਸਕੇਲ ਦੀ ਵੀਡੀਓ ਮੈਂ ਆਪ ਜੀ ਨੂੰ ਵਜਾਣੀ ਦੱਸਾਂਗਾ। ਵੀਡੀਓ ਨਾਲ ਜੁੜੇ ਰਹਿਣਾ ਜੀ। ਦੇਖੋ ਜੀ, ਆਪਾਂ ਡੀ ਸ਼ਾਰਪ ਤੋਂ ਹੁਣੇ ਗਾਇਆ, ਇੱਥੋਂ ਦੇਖ ਲਓ। ਸਾ ਰਸਨਾ, ਇੱਥੋਂ ਮੇਂਢ ਕਰਕੇ ਆਵਾਜ਼ ਇੱਥੇ ਲੈ ਕੇ ਜਾਣੀ ਹੈ, ਮੇਂਢ ਲਗਾਣੀ ਹੈ ਪਾ ਤੇ। ਮੇਂਢ ਦਾ ਮਤਲਬ ਹੁੰਦਾ ਹੈ ਜੰਪ ਕਰਕੇ ਜਾਣਾ ਇੱਥੇ, ਜੰਪਿੰਗ ਨੋਟਸ। ਸਾ ਰਸਨਾ ਤਨ ਤਨ ਹੈ ਮੇਰੀ ਜਿੰਦੜੀਏ, ਕਿਉਂਕਿ ਬੇਸਿਕਲੀ ਰਾਗ ਇਹ ਦਰਬਾਰੀ ਹੈ, ਇਸ ਕਰਕੇ ਗਾ ਕੋਮਲ ਲੱਗਣਾ ਹੈ, ਧਾ ਕੋਮਲ ਲੱਗਣਾ ਹੈ ਤੇ ਨੀ ਕੋਮਲ ਲੱਗਣਾ ਹੈ। ਰਾਗ ਦਰਬਾਰੀ ਬੇਸਡ ਰੀਤ ਹੈ। ਦੇਖੋ ਜੀ, ਸਾ ਰਸਨਾ ਤਨ ਤਨ ਹੈ ਮੇਰੀ ਜਿੰਦੜੀਏ। ਉਸ ਤੋਂ ਅੱਗੇ ਗੁਣ ਗਾਵੇ, ਗੁਣ ਗਾਵੇ ਹਰ ਪ੍ਰਭ ਕੇਰੇ। ਫਿਰ ਦੁਬਾਰਾ ਦੇਖੋ ਜੀ, ਗੁਣ ਗਾਵੇ ਹਰ ਪ੍ਰਭ ਕੇਰੇ, ਹਰ ਪ੍ਰਭ ਕੇਰੇ ਰਾਮ, ਹਰ ਪ੍ਰਭ ਕੇਰੇ ਰਾਮ। ਸਾ ਰਸਨਾ। ਫਿਰ ਉਸ ਤੋਂ ਬਾਅਦ ਅਸਥਾਈ ਆ ਜਾਏਗੀ ਜੀ। ਉਸ ਤੋਂ ਬਾਅਦ ਮੈਂ ਇੱਕ ਪੀਸ ਵਜਾਇਆ ਸੀ ਛੋਟਾ ਜਿਹਾ ਪੀਸ, ਦੇਖੋ ਇਦਾਂ ਸੀ।
ਉਸ ਤੋਂ ਬਾਅਦ ਅੰਤਰਾ ਲਗਾਇਆ ਸੀ ਆਪਾਂ, ਇੱਥੋਂ ਸ਼ੁਰੂ ਹੋਣਾ ਜੀ ਪਾ ਤੋਂ।
ਤੇ ਸ਼ਰਵਨ ਭਲੇ, ਤੇ ਸ਼ਰਵਨ ਭਲੇ, ਸੋਭਨੀਕ ਹੈ, ਸੋਭਨੀਕ ਹੈ ਮੇਰੀ ਜਿੰਦੜੀਏ।
ਉਸ ਤੋਂ ਬਾਅਦ
ਹਰ ਕੀਰਤਨ ਸੁਣੇ, ਹਰ ਕੀਰਤਨ ਸੁਣੇ, ਹਰ ਤੇਰੇ ਰਾਮ। ਹਰ ਕੀਰਤਨ ਸੁਣੇ, ਹਰ ਤੇਰੇ ਰਾਮ। ਸਾ ਰਸਨਾ।
ਇਦਾਂ ਕਰਕੇ ਅਸਥਾਈ ਆ ਜਾਏਗੀ। ਡੀ ਸ਼ਾਰਪ ਤੋਂ ਲੈ ਕੇ ਮੈਂ ਹੁਣੇ ਦੱਸਿਆ, ਹੁਣ ਪਹਿਲੇ ਕਾਲੇ ਵੀਰ ਦੇਖ ਲੈਣ, ਪਹਿਲੇ ਕਾਲੇ ਤੋਂ।
ਸਾ ਰਸਨਾ ਤਨ ਤਨ ਹੈ ਮੇਰੀ ਜਿੰਦੜੀਏ। ਸਾ ਰਸਨਾ ਤਨ ਤਨ ਹੈ ਮੇਰੀ ਜਿੰਦੜੀਏ।
ਉਸ ਤੋਂ ਬਾਅਦ ਅਸਥਾਈ ਜੋੜ ਹੈ।
ਗੁਣ ਗਾਵੇ ਹਰ ਪ੍ਰਭ ਕੇਰੇ, ਹਰ ਪ੍ਰਭ ਕੇਰੇ ਰਾਮ। ਗੁਣ ਗਾਵੇ ਹਰ ਪ੍ਰਭ ਕੇਰੇ, ਹਰ ਪ੍ਰਭ ਕੇਰੇ ਰਾਮ। ਸਾ ਰਸਨਾ ਤਨ ਤਨ ਹੈ।
ਉਸ ਤੋਂ ਬਾਅਦ ਆਪਾਂ ਅੰਤਰਾ ਦੇਖਾਂਗੇ ਜੀ। ਪਹਿਲਾ ਕਾਲੇ ਤੋਂ ਗਾਣ ਵਾਲੇ ਵੀਰ ਦੇਖ ਲੈਣ, ਅੰਤਰਾ ਇੱਥੋਂ ਸ਼ੁਰੂ ਹੋਣਾ।
ਤੇ ਸ਼ਰਵਨ ਭਲੇ ਸੋਭਨੀਕ ਹੈ, ਮੇਰੀ ਜਿੰਦੜੀਏ।
ਉਸ ਤੋਂ ਬਾਅਦ
ਹਰ ਕੀਰਤਨ ਸੁਣੇ ਹਰ ਤੇਰੇ ਰਾਮ, ਹਰ ਕੀਰਤਨ ਸੁਣੇ ਹਰ ਤੇਰੇ ਰਾਮ। ਸਾ ਰਸਨਾ ਤਨ ਤਨ ਹੈ ਮੇਰੀ ਜਿੰਦੜੀਏ।
ਲੋ ਜੀ, ਪਹਿਲੇ ਕਾਲੇ ਤੋਂ ਦੇਖੋ, ਹੁਣ ਬੀਬੀਆਂ ਦੇਖ ਲਓ, ਭੈਣਾਂ ਦੇਖ ਲਓ, ਬੱਚੇ ਦੇਖ ਲੈਣ। ਆਪ ਜੀ ਜਿਨ੍ਹਾਂ ਦਾ ਕਾਲਾ ਇਹ ਪਹਿਲਾ ਚੌਥਾ ਕਾਲਾ ਸਕੇਲ ਹੈ ਜਿਨ੍ਹਾਂ ਦਾ, ਮਾਫ ਕਰਨਾ, ਉਹ ਦੇਖ ਲੈਣ। ਜੀ ਸ਼ਾਰਪ।
ਸਾ ਰਸਨਾ ਤਨ ਤਨ ਹੈ।
ਫਿਰ ਦੇਖੋ ਜੀ,
ਸਾ ਰਸਨਾ ਤਨ ਤਨ ਹੈ ਮੇਰੀ ਜਿੰਦੜੀਏ।
ਅਸਥਾਈ ਜੋੜ ਹੈ।
ਗੁਣ ਗਾਵੇ ਹਰ ਪ੍ਰਭ ਕੇਰੇ, ਹਰ ਪ੍ਰਭ ਕੇਰੇ ਰਾਮ। ਸਾ ਰਸਨਾ।
ਅਸਥਾਈ ਜੋੜ ਤੋਂ ਬਾਅਦ ਅੰਤਰਾ ਆ ਜਾਏਗਾ ਜੀ।
ਤੇ ਸ਼ਰਵਨ ਭਲੇ ਸੋਭਨੀਕ ਹੈ ਮੇਰੀ ਜਿੰਦੜੀਏ। ਤੇ ਸ਼ਰਵਨ ਭਲੇ ਸੋਭਨੀਕ ਹੈ ਮੇਰੀ ਜਿੰਦੜੀਏ।
ਉਸ ਤੋਂ ਬਾਅਦ
ਹਰ ਕੀਰਤਨ ਸੁਣੇ ਹਰ ਤੇਰੇ ਰਾਮ, ਹਰ ਕੀਰਤਨ ਸੁਣੇ ਹਰ ਤੇਰੇ ਰਾਮ।
ਸਾ ਰਸਨਾ।
ਇੱਦਾਂ ਕਰਕੇ ਇਹ ਸਾਰਾ ਸ਼ਬਦ ਆਪ ਜੀ ਇਸੇ ਤਰੀਕੇ ਨਾਲ ਸਾਰੇ ਅੰਤਰੇ, ਦੋ ਅੰਤਰੇ ਹੋਰ ਨੇ, ਲਗਾ ਕੇ ਆਪ ਜੀ ਨੇ ਸਾਰਾ ਸ਼ਬਦ ਗਾਇਨ ਕਰਨਾ ਜੀ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਆਪ ਜੀ ਨੂੰ ਵੀਡੀਓ ਕਿਸ ਤਰ੍ਹਾਂ ਲੱਗੀ। ਜੇ ਕੋਈ ਸਮੱਸਿਆ ਦਿਸਦੀ ਹੋਈ ਤਾਂ ਮੈਨੂੰ ਆਪ ਜੀ ਨੇ ਉਹ ਵੀ ਫੀਡਬੈਕ ਦੇਣਾ ਤਾਂ ਕਿ ਹੋਰ ਜ਼ਿਆਦਾ ਵੀਡੀਓ ਵਿੱਚ ਸੁਧਾਰ ਕਰਕੇ ਪਾ ਸਕੀਏ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਆਪ ਜੀ ਨੂੰ ਅਗਲੀ ਵੀਡੀਓ ਵਿੱਚ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।